ਅੱਜ ਸਰਕੈਂਪ ਲੱਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਰਕਾਰ ਤੁਹਾਡੇ ਦਰਵਾਜ਼ੇ ਸਾਰੇ ਪੰਜਾਬ ਦੇ ਵਿੱਚ ਇੱਕ ਕੈਂਪਾਂ ਦੇ ਪਰਬੰਧ ਕੀਤੇ ਆ ਜਿੱਥੇ ਅਸੀਂ ਵੀ ਆਜਾਦਾ ਨਾ ਸਾਡੇ ਡੀ ਸਾਹਿਬ ਆਇਆ ਐ ਐਸਐਸਪੀ ਸਾਹਿਬ ਆਇਆ ਇਹਨਾਂ ਦੀ ਵੀ ਨਾਲ ਡਿਊਟੀ ਆ ਭੀ ਇਹਨਾਂ ਨੇ ਮੌਕੇ ਤੇ ਮਿਲ ਕੇ ਲੋਕਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਹੱਲ ਕਰੀਆਂ ਔਰ ਮੈਨੂੰ ਬੜੀ ਖੁਸ਼ੀ ਆ ਕਿ ਬਹੁਤ ਲੋਕ ਆਏ ਆ ਔਰ ਬਹੁਤ ਲੋਕਾਂ ਦੇ ਜਦੋਂ ਅਸੀਂ ਪਹਿਲਾਂ ਵੀ ਲਾਏ ਸੀ ਕੈਂਪੇਨਾਂ ਬਹੁਤ ਲੋਕਾਂ ਦੇ ਕੰਮ ਹੋਏ ਸੀਗੇ ਸੋ ਸੀਐਮ ਸਾਹਿਬ ਦੀ ਜਿਹੜੀ ਹੈ ਸਕੀਮ ਹੈ ਮੇਰਾ ਖਿਆਲ ਹੈ ਲੋਕਾਂ ਲਈ ਬਹੁਤ ਵਧੀਆ ਸਹਾਇਤਾ ਸਿੱਧ ਹੋਊਗੀ ਜਿਹੜੇ ਕੇਸ ਇੱਥੇ ਰਹਿ ਵੀ ਜਾਣਗੇ ਉਹ ਆਪਾਂ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਮੁੜ ਕੇ ਇੱਕ ਸੀਐਮ ਵਿੰਡੋ ਵੀ ਪੜਦੀ ਹੈ ਉੱਥੇ ਵੀ ਆਪਾਂ ਕਰਾਵਾਂਗੇ ਸੋ ਜਿਹੜਾ ਕੈਂਪ ਹੈ ਇਹ ਲੋਕਾਂ ਦੀਆਂ ਜਿਹੜੀਆਂ ਬੁਨਿਆਦੀ ਲੋੜਾਂ ਛੋਟੀਆਂ-ਛੋਟੀਆਂ ਜਿਹੜੀਆਂ ਲੋੜਾਂ ਉਹ ਉਹਨਾਂ ਦੀ ਸਹੂਲਤਾਂ ਵਾਸਤੇ ਕਿ ਲੋਕਾਂ ਨੂੰ ਸਰਕਾਰਾਂ ਦੇ ਹੱਥਾਂ ਦੀ ਸਹੂਲਤ ਦਿੱਤੀ ਜਾਵੇ ਉਹਦੇ ਲਈ ਅਸੀਂ ਲਾਇਆ ਬਹੁਤ ਉਤਸ਼ਾਹ ਆਇਆ ਲੋਕਾਂ ਦੇ ਵਿੱਚ ਸਰਦੀ ਖੇਤਰ ਦੇ ਲੋਕ ਜਿਹੜੇ ਪਹੁੰਚੇ ਨੇ ਕਿੰਨਾ ਕੁ ਫਾਇਦਾ ਹੋਣ ਜਾ ਰਿਹਾ ਲੋਕਾਂ ਨੂੰ ਨਹੀਂ ਨਹੀਂ ਬਹੁਤ ਫਾਇਦਾ ਦੇਖੋ ਤਾਂ ਅਡੀ ਸਾਹਿਬ ਖੜੇ ਹੈ ਐਸਡੀਐਮ ਸਾਹਿਬ ਖੜੇ ਹੈ ਐਸਐਸਬੀ ਸਾਹਿਬ ਖੜੇ ਹੈ ਡਿਪਟੀ ਸਾਹਿਬ ਖੜੇ ਹੈ ਐਸਐਸਓ ਸਾਰੇ ਖੜੇ ਹੈ ਜੇ ਕੇ ਦਾ ਪੁਲਿਸ ਦਾ ਕੰਮ ਹੈ ਤਾਂ ਹਰੇ ਹੋ ਜਾਊਗਾ ਉਹ ਬਚਾਰਾ ਕੱਲ ਹੀ ਮੁੜ ਕੇ ਉੱਥੇ ਜਾਂਦਾ ਜੇ ਕਿਸੇ ਦਾ ਕੰਮ ਡੀਸੀ ਸਾਹਿਬ ਦੇ ਦਫ਼ਤਰ ਦਾ ਉਹ ਵੀ ਹੋ ਜੂਗਾ ਡੀਸਾ ਵਿੱਚ ਬੈਠਣਗੇ ਜੇ ਕਹਦਾ ਐਸ.ਐਮ. ਸਾਹਿਬ ਦੇ ਦਫ਼ਤਰ ਆ ਉਹ ਵੀ ਹੋ ਜੂਗਾ ਕਿੰਨਾ ਸੌਖਾ ਸਰਕਾਰ ਆਪ ਚੱਲ ਕੇ ਆਈ ਟਾਈਮ ਬੱਜੂਗਾ ਲੋਕਾਂ ਦੀ ਖੱਜਲ ਖਵਾਲੀ ਬੱਜੂਗੀ ਸਮਝ ਦੇ ਗੀ ਗੱਲ ਟਾਈਮ ਦੇ ਨਾਲ ਨਾਲ ਬੰਦਾ ਮੋਟਰਸਾਈਕਲ ਤੇ ਜਾਂਦਾ ਤਸੀਲੇ ਜਾਂਦਾ ਡੀਸੀਸ ਦਫ਼ਤਰ ਜਾਂਦਾ ਉਹ ਵੀ ਖਰਚਾ ਹੁੰਦਾ ਮਤਲਬ ਲੋਕਾਂ ਦੀ ਖੱਜਲ ਖਰਾਬੀ ਦੂਰ ਕਰਨ ਵਾਸਤੇ ਤਾਂ ਸਰਕਾਰ ਲੋਕਾਂ ਦੇ ਦੁਆਰ ਜਿਹੜੀ ਆਈ ਹੈ ਸਾਰੀ ਗਵਰਨਮੈਂਟ ਆਈ ਹੈ ਸਮਝ ਦੇ ਗੀ ਗੱਲ ਸੋ ਮੇਰਾ ਖਿਆਲ ਹੈ ਕਿ ਜਦੋਂ ਲੋਕ ਇੱਥੇ ਸ਼ਿਕਾਇਤਾਂ ਕਰਨਗੇ ਸਭ ਇਹ ਸ਼ਿਕਾਇਤਾਂ ਦੂਰ ਹੋਣਗੀ ਮੌਕੇ ਦੇ ਨਫਟਾਰਾ ਹੋ ਜਾਵੇਗਾ ਬਿਲਕੁਲ ਮੌਕੇ ਤੇ ਕਰ ਉਹ ਜਿਹੜੀਆਂ ਲੋੜਾਂ ਵੀ ਆ ਜਿੱਦਾਂ ਬੁਢਾਪਾ ਪੈਨਸ਼ਨ ਆ ਦੂਜੀ ਪੈਨਸ਼ਨ ਆ ਸਰਦ ਸਕੀਮਾਂ ਦਾ ਉਹ ਲੋਕ ਮੌਕੇ ਤੇ ਫਾਦ ਫਾਦ ਕੇ ਦੇ ਰਿਹਾ ਉਹ ਕਹਦੇ ਸਰ ਹਾਂ ਠੀਕ ਹੈ